ਮੈਂ prabh milne ka chao.
ਹੁਣ ਆਪਾਂ ਜਿਹੜਾ ਪਹਿਲਾ ਆਪਣਾ ਜੀਵਨ ਸੀ ਉਹ ਸੁਣ ਲੈਂਦੇ ਹਾਂ ਕਿ ਅਸੀਂ ਸਿਰਫ ਐਸ ਤਰਲੋਕੀ ਵਿੱਚ ਆ ਕੇ ਇਹ ਨਹੀਂ ਪਤਾ ਕਿਵੇਂ ਆਏ ਹਾਂ, ਆਪਾਂ ਨੂੰ ਅੱਗੇ ਨਹੀਂ ਸੀ ਗਿਆਨ ਇਸ ਚੀਜ਼ ਦਾ। ਅਸੀਂ ਇਹ ਤਰਲੋਕੀ ਵਿੱਚ ਆਉਂਦੇ ਹਾਂ, ਪਹਿਲੀ ਅਵਸਥਾ ਆਪਾਂ ਦੱਸਦੇ ਹਾਂ ਆਪਣੀ, ਸਹਿ ਸੁਭਾਈ ਜਾਗ ਪੈਂਦੇ ਸੀ। ਇਹ ਨਹੀਂ ਸੀ ਪਤਾ ਕਿ ਸਾਡੇ ਅੰਦਰ ਕੌਣ ਜਾਗਦਾ ਹੈ, ਇਹ ਕੌਣ ਦੇਖਦਾ ਹੈ, ਕੌਣ ਆਉਂਦਾ ਹੈ, ਕੌਣ ਬੋਲਦਾ ਹੈ, ਕੌਣ ਸੁਣਦਾ ਹੈ, ਇਸ ਦਾ ਗਿਆਨ ਨਹੀਂ ਸੀ। ਉੱਠਦਿਆਂ ਨਾਲ ਕਰਮ ਨੂੰ ਸ਼ੁਰੂ ਹੋ ਜਾਂਦੇ। ਜੇ ਬੱਚਾ ਨੂੰ ਉਠਾਉਂਦੇ, ਉੱਠ ਵੀ ਆਹ ਕੰਮ ਕਰਨਾ, ਲੜਕੀ ਉਹਨੂੰ ਉਠਾਉਂਦੇ ਵੀ ਆਹ ਕੰਮ ਕਰਨਾ, ਭਰਾ ਉਠਾਉਂਦੇ ਆਹ ਕੰਮ ਕਰਨਾ। ਕਰਮ ਨੂੰ ਅਸੀਂ ਦ੍ਰਿੜ ਕਰ ਚੁੱਕੇ ਸੀ ਜੀ। ਜਿਉਂ ਹੀ ਅਸੀਂ ਪਹਿਲੀ ਸਟੇਜ ਤੇ ਆਏ ਤੇ ਕਰਮ ਦ੍ਰਿੜ ਕਰ ਲਿਆ, ਹੋਰ ਸਾਰਾ ਕੋਈ ਭੁੱਲ ਗਏ। ਉਹ ਆਪਾਂ ਨੂੰ ਗੁਰਬਾਣੀ ਵਿੱਚ ਵੀ ਦੱਸਦਾ ਹੈ, ਹਰ ਪਹਿਲੀ ਦੀ ਰਾਮ ਪ੍ਰਵਿਰਤੀ ਕਰਮ ਦ੍ਰਿੜਾਇ ਬਲਰਾਮ ਜੀ। ਅਸੀਂ ਜਦੋਂ ਹੀ ਇਸ ਲੋਕ ਵਿੱਚ ਆਏ, ਕਰਮ ਨੂੰ ਦ੍ਰਿੜ ਕਰ ਲਿਆ, ਹੋਰ ਸਾਰਾ ਕੋਈ ਭੁੱਲ ਗਿਆ। ਇੱਥੋਂ ਤੱਕ ਭੁੱਲ ਗਏ ਕਿ ਸਾਨੂੰ ਇਸ ਲੋਕ ਵਿੱਚ ਜਨਮ ਦੇ ਕੇ ਭੇਜਣ ਵਾਲਾ ਕੌਣ ਹੈ, ਸਾਨੂੰ ਆਕਾਰ ਦੇਣ ਵਾਲਾ ਕੌਣ ਹੈ, ਸਾਡੇ ਅੰਦਰ ਕੀ ਖੇਲ ਚੱਲ ਰਿਹਾ ਹੈ, ਇਸ ਨੂੰ ਸਾਰੇ ਨੂੰ ਭੁੱਲ ਗਏ। ਸਾਡੇ ਰਹਿਣ ਵਾਸਤੇ ਦਸਾਂ ਦਵਾਰ ਕਿੱਥੇ ਆ, ਸਿਰਫ ਇਕਾਂਤ ਤੱਕ ਸੀਮਤ ਰਹਿ ਗਿਆ। ਐਸੀ ਅਵਸਥਾ ਵਿੱਚ ਸੁਬਹ ਤੋਂ ਲੈ ਕੇ ਸ਼ਾਮ ਤੱਕ ਕਰਮ ਕਰਦੇ, ਕਰਮ ਕਰਦਿਆਂ ਵਿਚਾਰਾਂ ਦਾ ਟਕਰਾਅ ਹੋ ਜਾਂਦਾ, ਪਿਓ ਪੁੱਤ ਲੜ ਪੈਂਦੇ, ਭਰਾ ਭਰਾ ਲੜ ਪੈਂਦੇ, ਔਰਤ ਮਰਦ ਲੜ ਪੈਂਦੇ, ਸੰਗੀ ਸਾਥੀ ਲੜ ਪੈਂਦੇ, ਕਿਉਂਕਿ ਅਸੀਂ ਇਸ ਅਵਸਥਾ 'ਤੇ ਚਲੇ ਗਏ ਕਿ ਸਰੀਰ ਮੇਰਾ ਹੈ, ਇਹ ਧਰਤੀ ਮੇਰੀ ਹੈ, ਇਹ ਘਰ ਮੇਰਾ ਹੈ, ਇੱਥੇ ਕੋਈ ਪੈਰ ਰੱਖ ਕੇ ਦਿਖਾਏ। ਐਸੀ ਅਵਸਥਾ ਚਲੇ ਗਏ ਜਿਸ ਮਹਾਰਾਜ ਨੇ ਹੂੰ ਸਾਧੂ ਹੂੰ ਬਾਂਧੂ ਬੈਰ, ਹਮਰੀ ਭੂਮ ਕੌਣ ਕਾਲੇ ਪੈਰ। ਇਹ ਸਾਰੇ ਕੋਈ ਨੂੰ ਆਪਦਾ ਸਮਝ ਲਿਆ ਕਿ ਇੱਥੇ ਪੈਰ ਕੋਈ ਰੱਖ ਕੇ ਦਿਖਾਏ। ਅਸੀਂ ਆਪਦਾ ਮਰਨਾ ਵੀ ਭੁੱਲ ਗਏ ਕਿ ਅਸੀਂ ਇੱਕ ਦਿਨ ਜਾਣਾ ਹੈ। ਹਾਲਾਂਕਿ ਸਾਡੇ ਸਾਹਮਣੇ ਸਾਡੇ ਬਜ਼ੁਰਗ, ਦਾਦੇ ਪੜਦਾਦੇ, ਸੰਗੀ ਸਾਥੀ ਰੋਜ਼ ਜਾ ਰਹੇ ਨੇ, ਪਰ ਅਸੀਂ ਭੁੱਲ ਗਏ ਕਿ ਅਸੀਂ ਵੀ ਇੱਕ ਦਿਨ ਜਾਣਾ।
ਇਸ ਕਰਕੇ ਅਸੀਂ ਜੀਵ ਮਨ ਦੀ ਵਸਤੂ ਨਾ ਸਮਝ ਸਕੇ। ਇਹ ਵੀ ਮਨ ਨੂੰ ਮੈਲੇ ਦੁਬਿਧਾ ਦੀ ਲੱਗਦੀ ਹੈ, ਈਰਖਾ ਤੇ ਨਫ਼ਰਤ ਦੀ ਲੱਗਦੀ ਹੈ, ਹਉਮੈ ਦੀ ਲੱਗਦੀ ਹੈ। ਮਨ ਸਾਡਾ ਮੈਲਾ ਹੁੰਦਾ ਗਿਆ। ਤਨ ਨੂੰ ਅਸੀਂ ਸ਼ੁੱਧ ਕਰਕੇ, ਸਾਫ਼ ਕਰਕੇ ਸੁੰਦਰ ਕੱਪੜੇ ਪਾਉਂਦੇ ਰਹੇ, ਮੇਕਅਪ ਕਰਦੇ ਰਹੇ। ਐਸੀ ਅਵਸਥਾ ਵਿੱਚ ਹੋਰ ਸਾਰਾ ਕੁਝ ਭੁੱਲ ਗਿਆ। ਲੜ ਭਿੜ ਕੇ ਰਾਤ ਨੂੰ ਸੌਣ ਤੋਂ ਪਹਿਲਾਂ ਵਿਚਾਰ ਕਰ ਲੈਂਦੇ, ਸਵੇਰੇ ਉੱਠ ਕੇ ਤੁਸੀਂ ਕੰਮ ਕਰਨਾ, ਅਸੀਂ ਕਰ ਲਾਂਗੇ ਜਾਂ ਤੁਸੀਂ ਕਰਨਾ। ਇਹ ਨਾਲ ਸਾਨੂੰ ਪਤਾ ਲੱਗਾ ਕਿ ਸਾਡਾ ਜੀਵਨ ਤਾਂ ਇੱਕ ਸਵਾਸ 'ਤੇ ਨਿਰਭਰ ਹੈ, ਜਿਸ ਨੂੰ ਮਹਾਰਾਜ ਗੁਰਬਾਣੀ ਦੱਸਦੇ ਨੇ, ਹਮ ਆਦਮੀ ਹਾਂ ਇੱਕਦਮ ਹੀ ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨੈ ਤੇ ਸਿਸਰੇ ਜਾ ਕੇ ਜੀ ਪ੍ਰਾਣ। ਆਉਣ ਵਾਲੇ ਦਾ ਗਿਆਨ ਨਹੀਂ ਸੀ, ਇੱਕ ਸਵਾਸ ਦਾ ਭੇਦ ਨਹੀਂ ਸੀ, ਤੇ ਪਹਿਲਾਂ ਹੀ ਸੌਣ ਤੋਂ ਪਹਿਲਾਂ ਕਹਿ ਲੈਂਦੇ ਪਿਆ ਸਵੇਰੇ ਉੱਠਦਿਆਂ ਨਾਲ ਆਹ ਕੰਮ ਕਰਨਾ। ਐਸੀ ਅਵਸਥਾ ਵਿੱਚ ਵਿਚਰ ਕੇ ਸਾਰਾ ਜੀਵਨ ਜੀਵ ਦਾ ਵਿਅਰਥ ਚਲਾ ਗਿਆ। ਜਾ ਰਹੇ ਨੇ, ਆਪਾਂ ਦੇਖਦੇ ਹਾਂ ਸੰਸਾਰ ਵਿੱਚ ਸਾਰੀ ਉਮਰ ਬੀਤ ਗਈ, ਇਹ ਨਹੀਂ ਪਤਾ ਲੱਗਾ ਕਿ ਨਾਮ ਕੀ ਹੈ, ਸੱਚ ਕੀ ਹੈ, ਭੁੱਲ ਗਏ। ਤੇ ਪੌਣ ਸਾਨੂੰ ਕਿੱਥੋਂ ਆ ਰਹੀ ਹੈ, ਇਹ ਵੀ ਭੁੱਲ ਗਏ। ਸਹਿ ਸੁਭਾਈ ਜਦੋਂ ਅਸੀਂ ਉੱਠਦੇ, ਸੁੰਨ ਵਿੱਚੋਂ ਆਉਂਦੇ, ਪੌਣ ਵਿੱਚ ਮਿਲ ਕੇ ਤਰਲੋਕੀ ਵਿੱਚ ਆ ਜਾਂਦੇ। ਪੌਣ ਨੂੰ ਵੀ ਭੁੱਲ ਗਏ, ਨਾਮ ਨੂੰ ਵੀ ਭੁੱਲ ਗਏ। ਵਿਚਾਰਾਂ ਦਾ ਖੇਲ ਚੱਲ ਪਿਆ। ਵਿਚਾਰਾਂ ਦਾ ਖੇਲ ਹੋਣ ਕਰਕੇ ਵਿਚਾਰਾਂ ਨੂੰ ਟਕਰਾਅ ਹੋ ਗਿਆ, ਮਨ ਵਿੱਚ ਕਲੇਸ਼ ਆ ਗਿਆ, ਤਨ ਵਿੱਚ ਆ ਗਿਆ, ਪਰਿਵਾਰ ਵਿੱਚ ਆ ਗਿਆ, ਸਮਾਜ ਵਿੱਚ ਸ਼ੁਰੂ ਹੋ ਗਿਆ। ਐਸੀ ਅਵਸਥਾ ਵਿੱਚ ਮਹਾਰਾਜ ਨੇ ਫਿਰ ਸਾਨੂੰ ਦੱਸਿਆ ਜੀਵਾਂ ਨੂੰ ਵੀ ਜੇ ਅਗਰ ਤੁਸੀਂ ਇਹ ਖੇਲ ਨਹੀਂ ਸਮਝਿਆ ਸੰਸਾਰ ਨੇ, ਤੇ ਸਾਰਾ ਸੰਸਾਰ ਹੀ ਦੁਰਮਤ ਦੀ ਅਗਨ ਵਿੱਚ ਜਲੇਗਾ ਤੇ ਜਲ ਰਿਹਾ ਹੈ। ਅੰਦਰ ਦੁਰਮਤ ਅਗਨ ਜਗਤ ਪਰ ਜਾ ਰਹੇ। ਦ્વੈਤ, ਈਰਖਾ, ਨਫ਼ਰਤ ਦੀ ਅਗਨ ਸਾਰੇ ਸੰਸਾਰ ਨੂੰ ਘਰ ਤੋਂ ਲੈ ਕੇ, ਪਰਿਵਾਰ ਤੋਂ ਲੈ ਕੇ ਸੰਸਾਰ ਨੂੰ ਜਲ ਰਹੀ। ਹੁਣ ਇਹ ਸਾਨੂੰ ਇਸ ਦਾ ਵੀ ਜਿਸ ਦੇ ਵਿੱਚ ਅਸੀਂ ਵਸਦੇ ਸੀ, ਇਹ ਸ਼ਕਤੀ ਜਿਸ ਨੂੰ ਕਹਤਾ ਹੈ, ਜਿਸ ਮਾਇਆ ਕਹਤਾ ਹੈ, ਸੁਖਮ ਜੜੀ, ਜਿਨ੍ਹਾਂ ਦੇ ਰਜਗੁਣ, ਤਮਗੁਣ, ਸਤਗੁਣ ਇੱਕ ਹੀ ਤੇਰੀ ਸਭ ਮਾਇਆ, ਜਿਹਨੂੰ ਸ਼ਕਤੀ ਵੀ ਕਹਤਾ ਹੈ, ਸਖਤ ਵੀ ਕਹਤਾ ਹੈ। ਇਹ ਸਾਡਾ ਸਰੀਰ ਜੋ ਦ੍ਰਿਸ਼ਮਾਨ ਹੈ, ਪੌਣ ਤੋਂ ਸ਼ੁਰੂ ਹੋਇਆ ਹੈ, ਇਸ ਨੂੰ ਵੀ ਮਾਇਆ ਕਹਤਾ ਹੈ। ਇਸ ਇਹ ਸਭ ਮੂਲ ਹੈ ਮਾਇਆ, ਤੇ ਮੂਲ ਸਾਡਾ ਪੌਣ, ਜਿੱਥੋਂ ਇਹ ਮਾਇਆ ਸ਼ੁਰੂ ਹੁੰਦੀ। ਇਸ ਕਰਕੇ ਇਸ ਲੋਕ ਦਾ ਖੇਲ ਹੀ ਸਾਰਾ ਪੌਣ ਦੁਆਰਾ ਚੱਲਦਾ ਹੈ।
ਮਹਾਰਾਜ ਨੇ ਪੌਣੇ ਖੇਲ ਕੀਆ ਸਭ ਥਾਈ, ਕਲਾ ਕਹੀਂ ਤਾਂ। ਜਿਹੜਾ ਐਸ ਲੋਕ ਦਾ ਸਾਰਾ ਖੇਲ ਹੀ ਹੈ, ਪੌਣ ਦੁਆਰਾ ਚੱਲਦਾ ਹੈ ਕਿ ਪੌਣ ਇਸ ਦਾ ਮੁਖੀ ਹੈ, ਜਿਸ ਨੂੰ ਮਾਇਆ ਕਹਤਾ ਹੈ। ਪੌਣ ਇਸ ਲੋਕ ਦਾ ਗੁਰੂ ਹੈ, ਜਿਹਨਾਂ ਦਾ ਪੌਣ ਗੁਰੂ, ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਨਹੀਂ ਸਾਨੂੰ ਪਤਾ ਵੀ ਸਾਡਾ ਗੁਰੂ ਕੌਣ ਹੈ। ਸਾਡੇ ਮਨ ਦਾ ਗੁਰੂ ਹੈ, ਜਿੱਥੋਂ ਦੇ ਰਹਿਣ ਵਾਲਾ ਸਾਡਾ ਮਨ ਪਰਲੋਕ ਦਾ ਸ਼ਬਦ ਗੁਰੂ ਹੈ। ਉਸ ਸ਼ਬਦ ਗੁਰੂ ਦੇ ਚਰਨਾਂ ਨਾਲ ਟੁੱਟ ਕੇ ਇਸ ਲੋਕ ਵਿੱਚ ਆ ਗਏ, ਸ਼ਬਦ ਗੁਰੂ ਨੂੰ ਭੁੱਲ ਗਏ। ਜਿਸ ਨੂੰ ਨਾਮ ਵੀ ਕਹਤਾ, ਸਹਿ ਤੁਹਾਨੂੰ ਵੀ ਕਹਤਾ, ਨਾਦ ਵੀ ਕਹਤਾ, ਤੂਰ ਵੀ ਕਹਤਾ, ਉਸ ਨੂੰ ਭੁੱਲ ਗਏ ਤੇ ਖੇਲ ਅਣਜਾਣਪੁਣੇ ਵਿੱਚ ਚੱਲਣ ਲੱਗਾ। ਹੁਣ ਜਦੋਂ ਅਸੀਂ ਇੱਥੇ ਖੇਲਦੇ ਹਾਂ ਤਰਲੋਕੀ ਵਿੱਚ, ਜਿੱਥੇ ਖੇਲ ਰਹੇ ਇਸ ਤਨ ਦਾ ਵੀ ਭੇਦ ਨਹੀਂ, ਜਿਸ ਸ਼ਕਤੀ ਵਿੱਚ ਖੇਡ ਰਹੇ ਉਸ ਦਾ ਵੀ ਭੇਦ ਨਹੀਂ, ਤੇ ਉਸ ਵਿੱਚ ਸਾਨੂੰ ਆਂਹਦੇ ਨੇ ਇਹ ਪਸ਼ੂ ਨੇ। ਮਾਨਸ ਜਾਮਾ ਤਾਂ ਮਿਲ ਗਿਆ ਇਹਨਾਂ ਨੂੰ, ਪਰ ਬਿਰਤੀ ਪਸ਼ੂਆਂ ਦੀ, ਨਾਸਤਕ ਨੇ, ਮਨਮੁਖ ਨੇ, ਅਗਿਆਨੀ ਨੇ, ਅੰਧ ਅਗਿਆਨੀ ਨੇ, ਕਿਉਂਕਿ ਸਾਨੂੰ ਕਿਸੇ ਚੀਜ਼ ਦਾ ਗਿਆਨ ਨਹੀਂ ਰਿਹਾ। ਹੁਣ ਜਾਂਦੇ ਨੇ ਮਾਨਸ ਜਾਮਾ ਤਾਂ ਮਿਲ ਗਿਆ, ਕਈਆਂ ਯੁੱਗਾਂ ਤੋਂ ਬਾਅਦ ਮੌਕਾ ਮਿਲ ਗਿਆ, ਵਾਰੀ ਮਿਲ ਗਈ ਕਿ ਇਹ ਮੁਕਤ ਹੋ ਜਾਣ, ਆਪਦੇ ਮੂਲ ਨੂੰ ਪਛਾਣ ਲੈਣ, ਆਪਦੇ ਮੂਲ ਵਿੱਚ ਜਾ ਕੇ ਸਮਾ ਜਾਣ, ਲੇਕਿਨ ਨਹੀਂ ਜਾਣਿਆ। ਤੇ ਫਿਰ ਸਾਨੂੰ ਕਹਿੰਦੇ ਨੇ ਚਰਨਕਾਲ ਪਾਈ ਦੁਰਲੱਭ ਦੇਹ, ਨਾਮ ਬਿਹੂਣੀ ਹੋਈ ਖੇਹ, ਪਸ਼ੂ ਪ੍ਰੇਤ ਮੁਕਤ ਤੇ ਬੁਰੀ ਤਿਸ ਨਾ ਬੁਝੇ ਜਿਹਨੇ ਜਿਹਨੇ ਸਿਰਜਣਾ ਕਰਕੇ ਸਾਨੂੰ ਇੱਥੇ ਭੇਜਿਆ ਉਸ ਨੂੰ ਨਹੀਂ ਜਾਣਿਆ। ਇਹ ਪਸ਼ੂਆਂ ਤੇ ਪ੍ਰੇਤਾਂ ਤੋਂ ਭੈੜਾ ਹੈ ਇੱਥੇ ਜਦੋਂ ਅਸੀਂ ਵਸਨੇ।